ਸੋਧਾ ਨਗਰ ਦੇ ਵਿੱਚ ਇੱਕ ਸੁਦਾਗਰ ਰਹਿੰਦਾ ਸੀ।
ਅੱਛਾ ਜੀ।
ਉਹ ਸੁਦਾਗਰ ਦੀਆਂ ਤਿੰਨ ਬੇਟੀਆਂ ਸੀ। ਜਿਹੜੀ ਛੋਟੀ ਬੇਟੀ ਸੀ, ਬਹੁਤ ਸੁੰਦਰ ਸੀ।
ਅੱਛਾ ਜੀ।
ਤੇ ਬਹੁਤ ਸੁੰਦਰ ਕਰਕੇ ਉਹ ਜਿਹੜੀਆਂ ਦੋਨੇ ਵੱਡੀਆਂ ਭੈਣਾਂ ਸੀ, ਉਹ ਸ਼ਾਦੀਸ਼ੁਦਾ ਹੋ ਕੇ ਤਾਂ ਉਹਦੇ ਨਾਲ ਈਰਖਾ ਕਰਨ ਲੱਗ ਗਈਆਂ। ਈਰਖਾ ਕਰਦੀਆਂ ਕਰਦੀਆਂ ਤੇ ਇੱਕ ਦਿਨ ਈਸ਼ਾ ਨੂੰ ਭਾਈ ਉਹ ਪੂਜਾ ਕਰਦੀ ਹੁੰਦੀ ਸੀ, ਮੰਦਰ ਵਿੱਚ ਚਲੀ ਗਈ। ਈਸ਼ਾ ਜਦੋਂ ਮੰਦਰ ਵਿੱਚ ਚਲੀ ਗਈ ਤਾਂ ਈਸਾਈ ਨੇ ਸੋਚਿਆ, ਉਹ ਅੱਗੇ ਸਾਰਾ ਵਰਤਦਾਨ ਲੈ ਕੇ ਜਾਂਦੀ ਹੁੰਦੀ ਸੀ ਮੰਦਰ ਚੋਂ। ਉਹਨਾਂ ਨੇ ਲੋਕਾਂ ਨੇ ਭਾਈ ਈਸ਼ਾ ਨੂੰ ਉਹਦੀ ਸੁੰਦਰਤਾ ਵੇਖ ਕੇ ਵੀ ਇਹ ਦੇਵੀ ਦਾ ਰੂਪ ਹੈ, ਉਹਨੂੰ ਭਾਈ ਸਾਰਾ ਭੇਟ ਕਰਤਾ। ਜਦੋਂ ਭੇਟ ਕਰਤਾ ਤੇ ਭਾਈ ਉਹ ਵੇਖ ਕੇ ਜਲ ਉੱਠੀ। ਜਦੋਂ ਜਲ ਉੱਠੀ ਤਾਂ ਉਹਨੇ ਸੋਚਿਆ ਵੀ ਇਹ ਤਾਂ ਮੈਨੂੰ ਤੰਗ ਕਰੂਗੀ। ਐਂ ਸੋਚਦੀ ਸੋਚਦੀ ਤੇ ਭਾਈ ਉਹ ਜਲ ਉੱਠੀ ਤੇ ਉਹਨੇ ਭਾਈ ਆਪਦੇ ਬਹੁਤ ਵਰਤਮਾਨ ਵਰਤੇ, ਪਰ ਉਹ ਸੂਤ ਨਾ ਆਈ।
ਅੱਛਾ ਜੀ।
ਉਹਨੇ ਉਹਨੂੰ ਬਰਬਾਦ ਕਰਨ ਦਾ ਮਤਲਬ ਮਨ ਬਣਾ ਲਿਆ। ਇੱਕ ਦਿਨ ਕੀ ਹੋਇਆ, ਉਹ ਮੰਦਰ ਵਿੱਚ ਗਈ। ਜਦੋਂ ਮੰਦਰ ਵਿੱਚ ਗਈ ਤਾਂ ਉਹ ਪੂਜਾ ਮਤਲਬ ਜਿਹੜੀ ਲੋਕਾਂ ਨੇ ਭੇਟਾ ਕਰੀ, ਹੁਣ ਉਹਦੇ ਵਿੱਚ ਉਹਦਾ ਕਸੂਰ ਕੋਈ ਨਹੀਂ ਸੀ। ਲੋਕਾਂ ਨੇ ਉਹਦੀ ਸੁੰਦਰਤਾ ਵੇਖ ਕੇ ਉਹਨੂੰ ਭੇਟਾ ਕਰੀ ਜਾਂਦੇ ਸੀ। ਤਾਂ ਉਹ ਵੇਖ ਕੇ ਫੇਰ ਜਲ ਉੱਠੀ। ਉਹਨੇ ਕਾਮ ਦੇਵਤਾ ਤਾਰੋ ਬੀਨ ਆਪਦੇ ਬੇਟੇ ਨੂੰ ਕਿਹਾ ਵੀ ਹੇ ਬੇਟਾ, ਵੀ ਧਰਤੀ ਤੇ ਜਾ, ਜਾਂ ਤੀਰ ਕਮਾਨ ਚੱਕ ਤੇ ਐਤਕਾਂ ਈਸ਼ਾ ਨਾਮ ਦੀ ਇੱਕ ਲੜਕੀ ਹੈ, ਉਹਨੂੰ ਬਰਬਾਦ ਕਰ ਦੇ, ਖੌਤ ਕਰ ਦੇ। ਜਦੋਂ ਲੜਕਾ ਧਰਤੀ ਤੇ ਆਇਆ, ਉਹਨੇ ਵੇਖਿਆ, ਵੇਖ ਕੇ ਤੇ ਭਾਈ ਉਹਦੇ ਰੂਪ ਤੇ ਮੋਹਿਤ ਹੋ ਗਿਆ। ਉਹ ਤਾਂ ਸਾਰੀ ਗੱਲ ਭੁੱਲ ਗਿਆ ਜਿਹੜੀ ਕਹੀ ਸੀ ਮਾਂ ਨੇ। ਭਾਈ ਕਹਿੰਦੇ ਕਹਿੰਦੇ ਉੱਥੋਂ ਜਿਉਂ ਉਹ ਚੱਲਿਆ, ਉੱਤੇ ਮੋਹਿਤ ਹੋ ਕੇ ਤੇ ਭਾਈ ਉਹ ਲੈ ਕੇ ਉਹਨੂੰ ਛੱਡ ਕੇ ਤੁਰ ਗਿਆ। ਜਦੋਂ ਤੁਰ ਗਿਆ ਤੇ ਉਹਦੀ ਮਾਂ ਨੇ ਉਹ 'ਤੇ ਈਰਖਾ ਕਰਿਆ ਵੀ ਪੁੱਤ, ਤੂੰ ਜਿਹੜਾ ਕੰਮ ਕਿਹਾ ਸੀ ਤੂੰ ਕਰ ਆਇਆ? ਉਹ ਕਹਿੰਦਾ, ਮਾਂ ਨਹੀਂ, ਉਹ ਤਾਂ ਮੇਰੇ ਵੱਤ ਨਹੀਂ ਆਈ, ਮੇਰੇ ਸੁੱਧ ਨਹੀਂ ਆਈ। ਜਦੋਂ ਇੰਨੀ ਗੱਲ ਕਹਿ ਕੇ ਉਹ ਵਾਪਸ ਚਲਿਆ ਗਿਆ। ਵਾਪਸ ਚਲਿਆ ਗਿਆ, ਜਿਹੜੀਆਂ ਦੋਨੇ ਭੈਣਾਂ ਈਰਖਾ ਕਰਦੀਆਂ ਸੀ, ਉਹਨਾਂ ਨੇ ਮਤਲਬ ਉਹਦੇ ਤੇ ਸੋਧਾ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਇਹਨੂੰ ਬਰਬਾਦ ਕਰ ਦੇ।
ਜਦੋਂ ਭਾਈ ਉਹ ਜਾਇਆ ਕਰੇ ਮੰਦਰ, ਸਮਾਨ ਚੱਕਿਆ ਕਰੇ, ਪਹੁੰਚਿਆ ਕਰੇ, ਤਾਂ ਭਾਈ ਉਹਦੇ ਤੇ ਈਰਖਾ ਕਰਿਆ ਕਰੇ ਲੋਕਾਂ ਦਾ। ਉਹਦੇ ਵਿੱਚ ਕਸੂਰ ਉਹਦਾ ਕੋਈ ਨਹੀਂ ਸੀ। ਲੋਕ ਮਤਲਬ ਉਹਨੂੰ ਜਾਣ ਬੁੱਝ ਕੇ ਉਹਦਾ ਦੇਵੀ ਦਾ ਰੂਪ ਸਮਝ ਕੇ ਉਹਨੂੰ ਭੇਟਾ ਕਰਦੇ ਸੀ। ਤਾਂ ਉਹ ਇੱਕ ਦਿਨ ਕੀ ਹੋਇਆ ਵੀ ਉਹਨੂੰ ਲੈ ਕੇ ਉਹਦਾ ਪਿਤਾ, ਜਦੋਂ ਦੋਨੇ ਲੜਕੀਆਂ ਵਿਆਹਤੀਆਂ, ਵਿਆਹੀਆਂ ਗਈਆਂ, ਤੇ ਭਾਈ ਉਹਦਾ ਪਿਤਾ ਉਹਦੇ ਵਿਆਹ ਤੇ ਬੜਾ ਮਤਲਬ ਚਰਚ ਮੰਨਿਆ ਕਰੇ। ਉਹਨੇ ਚਾਰ ਵੇਦ, 16 ਕੁਰਾਨ ਕਰਾਏ। ਜੋਤਸ਼ੀਆਂ ਨੇ ਉਹਨੂੰ ਦੱਸਿਆ ਵੀ ਇਹਨੂੰ ਪਹਾੜੀ ਉੱਪਰ ਲੈ ਜਾ। ਪਹਾੜੀ ਉੱਪਰ ਲਿਜਾ ਕੇ ਇਹਨੂੰ ਇਕੱਲੀ ਨੂੰ ਉੱਥੇ ਛੱਡ ਆਈਂ।
ਅੱਛਾ ਜੀ।
ਇਹਨੂੰ ਕੱਲੀ ਨੂੰ ਉੱਥੇ ਛੱਡ ਆਈਂ, ਇਹਨੂੰ ਇਹਦਾ ਸੁਰਗਵਾਸੀ ਪਤੀ ਮਿਲੂਗਾ। ਜਦੋਂ ਭਾਈ ਉਹ ਇਹ ਗੱਲ ਕਰਕੇ ਉਹਨੇ ਭਾਈ ਚੰਗੇ ਸੋਹਣੇ ਕੱਪੜੇ ਸਮਾਏ, ਸਮਾ ਕੇ ਕੱਪੜੇ ਤੇ ਉਹਨੂੰ ਕੁੜੀ ਨੂੰ ਦੱਸਿਆ ਵੀ ਬੇਟਾ, ਆਪਾਂ ਚੱਲਣਾ ਹੈ। ਉਹ ਜਾ ਕੇ ਪਹਾੜੀ ਤੇ ਉਹਨੂੰ ਛੱਡ ਆਇਆ। ਜਦੋਂ ਛੱਡ ਆਇਆ, ਉੱਥੇ ਵੇਖਿਆ ਇੱਕ ਸੁੰਦਰ ਮਹਿਲ। ਸੁੰਦਰ ਮਹਿਲ ਵੇਖ ਕੇ ਤੇ ਭਾਈ ਉਹ ਹੁਣ ਐਡਾ ਵੱਡਾ ਮਹਿਲ ਤੇ ਕੱਲੀ ਮਤਲਬ ਘਬਰਾ ਗਈ। ਉਹਨੂੰ ਆਵਾਜ਼ ਪਈ ਅਚਾਨਕ ਵੀ ਘਬਰਾ ਨਾ, ਮੈਂ ਤੈਨੂੰ ਵਰਨਾ ਚਾਹੁੰਦਾ, ਪਰ ਮੇਰੀਆਂ ਕੋਈ ਸ਼ਰਤਾਂ ਐ। ਕੀ? ਕਹਿੰਦਾ ਵੀ ਪਹਿਲਾਂ ਤਾਂ ਜੋ ਕਹੂੰਗਾ ਮੈਂ, ਤੂੰ ਮਤਲਬ ਮੋੜਨਾ ਨਹੀਂ ਹੋਊਗਾ, ਹੁਕਮ ਨਹੀਂ ਮੋੜਨਾ ਹੋਊਗਾ। ਦੂਸਰੀ ਗੱਲ, ਮੈਨੂੰ ਕਦੇ ਇਹ ਨਹੀਂ ਕਹਿਣਾ ਵੀ ਮੈਂ ਮੁੱਖ ਵਿਖਾ। ਤੀਸਰੀ ਗੱਲ ਵੀ ਜੋ ਕਹੂੰਗਾ ਸੋ ਕਰਨਾ ਪਊਗਾ। ਚੌਥੀ ਗੱਲ, ਮੇਰਾ ਹੁਕਮ ਅਦੂਲੀ ਨਹੀਂ ਕਰਨਾ ਹੋਊਗਾ। ਜੇ ਸ਼ਰਤਾਂ ਮਨਜ਼ੂਰ ਆ ਤਾਂ ਮੈਂ ਤੇਰੇ ਨਾਲ ਸ਼ਾਦੀ ਕਰਾ ਲੈਂਦਾ, ਪਰ ਆਹ ਸਾਰਾ ਮਹਿਲ ਸਭ ਕੁਛ ਤੇਰਾ ਹੀ ਹੈ, ਮੈਂ ਵੀ ਤੇਰਾ ਹੀ ਹੈ, ਜੇ ਤੂੰ ਮਤਲਬ ਚਾਹੇ ਤਾਂ। ਇਹ ਸੋਚ ਕੇ ਈਸ਼ਾ ਭਾਈ ਮਤਲਬ ਸੋਚਣ ਲੱਗੀ। ਜਦੋਂ ਸੋਚਦੀ ਸੋਚਦੀ ਕਹਿੰਦੀ ਵੀ ਠੀਕ ਹੈ। ਈਸ਼ਾ ਕਹਿੰਦੀ ਵੀ ਜੋ ਕੁਛ, ਜਦੋਂ ਉਹਨੂੰ ਮਿੱਠੀ ਆਵਾਜ਼ ਨੇ ਮੋਹ ਲਿਆ, ਮੋਹ ਕੇ ਉਹ ਨਾ ਨਾ ਕਰ ਸਕੀ, ਨਾ ਨਾ ਕਰ ਸਕੀ, ਤਾਂ ਭਾਈ ਉਹ ਵੇਖਦੀ ਵੇਖਦੀ ਬੈਠੀ ਰਹੀ। ਕਹਿੰਦੀ ਵੀ ਹਾਂ, ਜੋ ਕੁਛ ਮੇਰਾ ਹੈ ਉਹ ਤੇਰਾ ਹੈ, ਜੋ ਮਤਲਬ ਮੇਰੇ ਸਰੀਰ ਹੈ, ਜੋ ਵੀ ਕੁਛ ਹੈਗਾ ਮੇਰੇ ਕੋਲ, ਉਹ ਸਭ ਤੇਰਾ ਹੈ, ਮੈਨੂੰ ਮਨਜ਼ੂਰ ਹੈ। ਪਰ ਗੱਲ ਇੱਕ ਹੈ ਵੀ ਜਿਸ ਦਿਨ ਮੈਨੂੰ ਇਸ ਦਾ ਵਸਤ ਹੋਇਆ ਤਾਂ ਮੈਨੂੰ ਦੱਸਣਾ ਪਊਗਾ। ਜਦੋਂ ਭਾਈ ਉੱਚੇ ਮਹਿਲ 'ਚ ਰਹਿਣ ਲੱਗ ਗਈ, ਰਾਤ ਨੂੰ ਮਿੱਠੀਆਂ ਮਿੱਠੀਆਂ ਗੱਲਾਂ, ਚੰਗੀ ਹਾਸਾ ਖੇਡਾ ਹੋਇਆ ਕਰੇ, ਹੋਇਆ ਕਰੇ, ਤਾਂ ਇੱਕ ਦਿਨ ਕੀ ਹੋਇਆ, ਉਹਦੀਆਂ ਦੋਨੇ ਭੈਣਾਂ ਉਹਨੂੰ ਪਹਾੜੀ ਤੇ ਦਿਖਾਈ ਦਿੱਤੀਆਂ।
ਜਦੋਂ ਪਹਾੜੀ ਤੇ ਦਿਖਾਈ ਦਿੱਤੀਆਂ ਤੇ ਉਹ ਭਾਈ ਉਹਨਾਂ ਕੋਲੇ ਸੱਦ ਲਈ। ਜਦੋਂ ਕੋਲੇ ਆ ਗਈਆਂ ਤਾਂ ਉਹਨੂੰ ਰੋਣ ਦੀ ਆਵਾਜ਼ ਆਈ ਉਹਨਾਂ ਦੀ। ਜਦੋਂ ਰੋ ਰਹੀਆਂ ਸੀਗੀਆਂ, ਉਹਨਾਂ ਨੇ ਸੋਚਿਆ ਵੀ ਈਸ਼ਾ ਤਾਂ ਮਰ ਗਈ। ਜਦੋਂ ਰੋ ਰਹੀਆਂ ਦੀ ਆਵਾਜ਼ ਆਈ ਤਾਂ ਉਹਨੇ ਵੇਖਿਆ ਪਹਾੜੀ ਦੇ ਉੱਤੇ ਚਾਣਕੇ ਤੇ ਆਣ ਕੋਲੇ ਆ ਗਏ। ਕੋਲੇ ਆ ਗਈਆਂ ਤੇ ਆਣ ਕੇ ਵੇਖਿਆ ਉਹਨਾਂ ਨੇ, ਮਹਿਲ ਦੇਖਿਆ। ਮਹਿਲ ਦੇਖ ਕੇ ਉਹ ਹੈਰਾਨ ਰਹਿ ਗਈਆਂ ਵੀ ਇਹ ਤਾਂ ਐਡੀ ਸੋਹਣੀ ਜ਼ਿੰਦਗੀ ਬਤੀਤ ਰਹੀ ਹੈ। ਉਹਨੂੰ ਕਹਿੰਦੀਆਂ ਵੀ ਤੂੰ ਇੰਜ ਕਰੀਂ ਵੀ ਤੂੰ ਕਿਸ ਤਰ੍ਹਾਂ ਦਾ, ਤੈਨੂੰ ਮਤਲਬ ਉਹਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਇੱਕ ਲੋਪ ਗਾਇਬ ਆਉਂਦਾ ਮੇਰੇ ਕੋਲੇ, ਵੀ ਮੇਰੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ, ਹਾਸਾ ਮਜ਼ਾਕ ਕਰਦਾ ਹੈ, ਹੈਂ, ਫੇਰ ਉਹ ਸੌਂ ਜਾਂਦਾ ਹੈ। ਤੇ ਤੂੰ ਮਤਲਬ ਕਦੇ ਉਹਨੂੰ ਮੂੰਹ ਵੇਖਿਆ ਉਹਦਾ? ਕਹਿੰਦੀ ਵੀ ਨਹੀਂ। ਇਹ ਸ਼ਰਤ ਲੱਗੀ ਵੀ ਮੂੰਹ ਨਹੀਂ ਮੈਂ ਵਿਖਾਉਣਾ ਤੈਨੂੰ। ਹੁਣ ਉਹ ਸੀ ਉਹੀ ਕਾਮ ਦੇਵਤਾ ਜਿਹੜਾ ਉਹ ਸੈਰੀ ਦਾ ਪੁੱਤਰ ਸੀ। ਉਹਨੇ ਭਾਈ ਉਹਨੂੰ ਜਦੋਂ ਇਹ ਸ਼ਰਤ ਲਾ ਕੇ ਮਤਲਬ ਦੱਸਿਆ ਵੀ ਆਹ ਸ਼ਰਤਾਂ ਲੱਗੀਆਂ, ਤਾਂ ਉਹ ਦੋਨੇ ਭੈਣਾਂ ਉਹਨੂੰ ਕਹਿੰਦੀਆਂ ਵੀ ਐਂ ਕਰ ਵੀ ਇੱਕ ਨਾ ਇੱਕ ਦਿਨ ਜਦੋਂ ਭਾਈ ਉਹ ਸੋਚੀ ਗਈਆਂ, ਸੋਚੀ ਗਈਆਂ, ਆਇਆ ਕਰਨ ਜਾਇਆ ਕਰਨ, ਉਹਨੇ ਚੰਗਾ ਖਾਣਾ ਖੂਣਾ ਖਵਾਇਆ ਕਰੇ ਉਹਨਾਂ ਨੂੰ। ਉੱਥੋਂ ਦਾ ਜਦੋਂ ਆਉਣ ਜਾਣ ਹੋ ਗਿਆ ਤਾਂ ਇੱਕ ਦਿਨ ਉਹਨੂੰ ਦੋਨੇ ਭੈਣਾਂ ਕਹਿੰਦੀਆਂ ਵੀ ਗੱਲ ਇੱਕ ਸੁਣ ਲਾ, ਵੀ ਨਾ ਇੱਕ ਨਾ ਇੱਕ ਦਿਨ ਤੈਨੂੰ ਇਹ ਖਾ ਜੂਗਾ।
ਅੱਛਾ ਜੀ।
ਵੀ ਇਹ ਤੋਂ ਖਹਿੜਾ ਛਡਾ ਕਿਸੇ ਤਰੀਕੇ ਨਾਲ। ਕਹਿੰਦੀ ਵੀ ਮੈਨੂੰ ਦੱਸੋ ਕਿਵੇਂ ਕਰਾਂ? ਕਹਿੰਦੀ ਵੀ ਤੁਹਾਨੂੰ ਕਿਵੇਂ ਪਤਾ ਹੈ? ਉਹ ਕਹਿੰਦੀਆਂ ਸਾਨੂੰ ਪਤਾ ਵੀ ਇਹ ਤੈਨੂੰ ਖਾ ਜੂਗਾ ਇੱਕ ਦਿਨ, ਜਿਹੜਾ ਤੈਨੂੰ ਮੁੱਖ ਨਹੀਂ ਦਿਖਾਉਂਦਾ। ਕਹਿੰਦੀ ਵੀ ਅੱਛਾ। ਉਹਨੂੰ ਬਦੋਰੇਸ਼ਨ ਚ ਪਾਤਾ। ਜਦੋਂ ਉਹਨੂੰ ਬਦੋਰੇਸ਼ਨ ਚ ਪਾਤਾ ਤੇ ਉਹਨੇ ਭਾਈ ਕਰਦੀ ਕਰਾਉਂਦੀ ਨੇ ਉਹਨੂੰ ਕਹਿੰਦੀ ਵੀ ਦੱਸੋ ਮੈਂ ਹੁਣ ਕੀ ਕਰਾਂ? ਉਹਨੂੰ ਥੈਲਾ ਖੋਲ੍ਹਿਆ, ਥੈਲੇ ਵਿੱਚੋਂ ਖੋਲ੍ਹ ਕੇ ਇੱਕ ਕਾਚੂ ਦੇ ਤਾ ਵੀ ਜਦੋਂ ਸੁੱਤਾ ਪਿਆ ਹੋਇਆ ਨਾ ਉਹਦਾ ਗਲ ਵੱਢ ਦੀਂ ਤੇ ਤੈਨੂੰ ਉਹਨੇ ਮਤਲਬ ਗਾਂਹ ਨੂੰ ਮਿਲਣਾ ਨਹੀਂ। ਜਦੋਂ ਤੂੰ ਵੱਢਤਾ ਉਹਨੂੰ ਤੇ ਆਹ ਸਾਰਾ ਕੁਛ ਤੇਰਾ ਹੀ ਰਹਿ ਜੂਗਾ। ਕਹਿੰਦੀ ਵੀ ਠੀਕ ਹੈ। ਜਦੋਂ ਭਾਈ ਇਹ ਗੱਲ ਹੋਈ ਤਾਂ ਉਹ ਰਾਤ ਨੂੰ ਆਇਆ। ਜਦੋਂ ਰਾਤ ਨੂੰ ਆਇਆ, ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਗੱਲਾਂ ਕੀਤੀਆਂ, ਹਾਸਾ ਮਜ਼ਾਕ ਹੋਇਆ। ਜਦੋਂ ਹਾਸਾ ਮਜ਼ਾਕ ਹੋਣ ਤੋਂ ਬਾਅਦ ਉਹ ਸੌਂ ਗਿਆ ਤਾਂ ਉਹਨੇ ਲੰਪ ਜਗਾਇਆ।
ਅੱਛਾ ਜੀ।
ਲੰਪ, ਹਨੇਰਾ ਸੀ, ਲੰਪ ਜਗਾ ਕੇ ਤੇ ਮਿੰਨੀ ਮਤਲਬ ਰੋਸ਼ਨੀ ਵਿੱਚ ਉਹਦਾ ਵੀ ਜਦੋਂ ਮਾਰਨ ਦਾ ਇਰਾਦਾ ਕਰਿਆ, ਉਹਨੇ ਕਿਹਾ ਇਹਦਾ ਮੁੱਖ ਤਾਂ ਵੇਖ ਲਈਏ। ਜਦੋਂ ਮੁੱਖ ਵੇਖਣ ਲੱਗੀ ਤਾਂ ਉਹ ਉੱਥੋਂ ਗਾਇਬ ਹੋ ਗਿਆ।
ਜਦੋਂ ਉਹ ਗਾਇਬ ਹੋ ਗਿਆ ਤਾਂ ਉਹ ਮਹਿਲ ਵੀ ਗਾਇਬ ਹੋ ਗਿਆ। ਜਦੋਂ ਉਹਨੇ ਵੇਖਿਆ ਵੀ ਹੈਂ, ਇਹ ਤਾਂ ਗਾਇਬ ਹੋ ਗਿਆ, ਉਹ ਤਾਂ ਮਹਿਲ ਵੀ ਗਾਇਬ ਹੋ ਗਿਆ। ਜਦੋਂ ਗਾਇਬ ਹੋ ਗਿਆ ਤੇ ਪਹਾੜੀ ਉੱਤੇ ਰਾਤ ਕੱਟੀ, ਦਿਨ ਚੜ੍ਹਿਆ। ਦਿਨ ਚੜ੍ਹਿਆ ਤੇ ਉਹ ਸੋਚਦੀ ਹੈ ਵੀ ਹੁਣ ਕਿਵੇਂ ਕਰਾਂ। ਕਰਦੇ ਕਰਾਉਂਦੇ ਭਾਈ ਉਹ ਨਾਸ ਚੱਲੀ, ਨਾਸ ਚੱਲੀ ਤੇ ਜਿਹੜੀ ਈਸ਼ਾ ਸੀ, ਇਹ ਕੁਛ ਵੇਖ ਕੇ ਬੜੀ ਖੁਸ਼ ਹੋਈ। ਖੁਸ਼ ਹੋਈ ਤਾਂ ਉਹ ਭਾਈ, ਪਰ ਉਹਦਾ ਉਹ ਆਪਦੇ ਪ੍ਰੇਮੀ ਦਾ ਉਹਨੇ ਖਹਿੜਾ ਨਾ ਛੱਡਿਆ ਵੀ ਇਹ ਤਾਂ ਮੈਨੂੰ ਕਿਸੇ ਨੇ ਮਤਲਬ ਕਹਿ ਤਾ, ਮੈਂ ਕਰ ਬੈਠੀ। ਪਛਤਾਵੇ ਬਹੁਤ। ਜਦੋਂ ਪਛਤਾਵੇ ਬਹੁਤ ਤੇ ਉਹਨੇ ਆਪਦੇ ਪ੍ਰੇਮੀ ਦਾ ਖਹਿੜਾ ਨਾ ਛੱਡਿਆ। ਭਾਲਦੀ ਭਾਲਦੀ ਭਾਈ ਉਹ ਅਲੋਪ ਨਗਰੀ ਵਿੱਚ ਚਲੀ ਗਈ। ਜਦੋਂ ਭਾਲਦੀ ਭਾਲਦੀ ਉੱਥੇ ਚਲੀ ਗਈ, ਉੱਥੇ ਜਾ ਕੇ ਉਹਨੂੰ ਉਹ ਈਸ਼ਾ ਬੋਲੀ ਹੈ, ਸਾਈ ਬੋਲਦੀ ਹੈ ਵੀ ਤੂੰ ਹੁਣ ਕਿੱਥੇ ਜਾਏਂਗੀ? ਤੈਨੂੰ ਹੁਣ ਕਿਸੇ ਨੇ ਵਰਨਾ ਨਹੀਂ, ਧਰਤੀ ਤੇ ਤਾਂ ਤੈਨੂੰ ਕਿਸੇ ਨੇ ਵਰਨਾ ਨਹੀਂ। ਉਹਨੇ ਧਰਤੀ ਤੇ ਰੋਕ ਲਾਤੀ ਸੀ, ਉਹ ਵੀ ਪਰੀ, ਵੀ ਇਹਨੂੰ ਕੋਈ ਨਾ ਵਰੇ। ਜਦੋਂ ਭਾਈ ਐਂ ਵੇਖ ਬਾਖ ਕੇ ਚਾਰ ਚੁਫੇਰਾ, ਉਹ ਭਾਈ ਬਿਰਲਾਪ ਕਰਿਆ ਕਰੇ ਵੀ ਮੈਨੂੰ ਮਿਲ ਜਿੱਥੇ ਤੂੰ ਹੈਗਾ, ਮੈਥੋਂ ਜਿਹੜੀ ਗਲਤੀ ਹੋਣੀ ਸੀ ਹੋ ਗਈ, ਭੁੱਲ ਹੋਣੀ ਸੀ ਹੋ ਗਈ। ਭਾਈ ਐਂ ਕਰਦੀ ਕਰਦੀ ਉਹ ਕੁਛ ਟਾਈਮ ਤਾਂ ਬੀਤਿਆ। ਇੱਕ ਦਿਨ ਉਹ ਅਚਾਨਕ ਉਹ ਕਹਿੰਦੀ ਵੀ ਗੱਲ ਇੱਕ ਸੁਣ ਲਾ। ਜਿਹੜੀ ਸਾਈ ਸੀ, ਉਹਨੂੰ ਕੋਈ ਆਪਦੇ ਮੁੰਡੇ ਨੂੰ ਕਹਿੰਦੀ ਵੀ ਉਹਦਾ ਮੁੰਡਾ ਕਹਿੰਦਾ, ਮਾਂ, ਮੈਂ ਉਹਦੇ ਬਿਨਾਂ ਬਚ ਨਹੀਂ ਸਕਦਾ, ਵੀ ਮੈਨੂੰ ਇਤਨੀ ਸੁੰਦਰ ਪਤਨੀ ਮਿਲਦੀ ਸੀ, ਤੂੰ ਮਤਲਬ ਇਹ ਕੀ ਕਰਿਆ, ਤੂੰ ਉਹਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ। ਭਾਈ ਆਪਦੀ ਮਾਂ ਨੂੰ ਜਦੋਂ ਤਾੜਿਆ ਉਹਨੇ, ਉਹ ਕਹਿੰਦੀ, ਪੁੱਤਰ, ਪਹਿਲਾਂ ਉਹਨੂੰ ਐਂ ਕਹਿ ਵੀ ਉਹ ਸੁੰਦਰਤਾ ਲੈ ਕੇ ਆਵੇ ਵਾਪਸ। ਜਦੋਂ ਭਾਈ ਉਹ ਉੱਥੋਂ ਜਿਉਂ ਚੱਲੀ, ਚੱਲ ਕੇ ਤਾਂ ਉਹ ਮਤਲਬ ਦੇਵਤਾ ਕੋਲੇ ਚਲੀ ਗਈ। ਦੇਵਤਾਪੁਰੀ 'ਚ ਜਾ ਕੇ ਉਹਨੇ ਕਹਿੰਦੇ, ਮੰਗ ਬੇਟੀ, ਕੀ ਮੰਗਦੀ ਐ? ਕਹਿੰਦੀ, ਜੀ ਮੈਨੂੰ ਸੁੰਦਰਤਾ ਚਾਹੀਦੀ ਹੈ। ਜਦੋਂ ਸੁੰਦਰਤਾ ਮੰਗੀ, ਉਹ ਕਹਿੰਦੇ, ਅੱਗੇ ਬਹੁਤ ਸੋਹਣੀ ਹੈ। ਕਹਿੰਦੇ, ਨਹੀਂ ਭਾਈ, ਮੈਨੂੰ ਤਾਂ ਸੁੰਦਰਤਾ ਚਾਹੀਦੀ ਹੈ। ਜਦੋਂ ਸੁੰਦਰਤਾ ਲੈ ਲਈ, ਸੁੰਦਰਤਾ ਲੈ ਕੇ ਉਹ ਵਾਪਸ ਮਤਲਬ ਤੁਰਦੀ ਹੈ ਨਾ, ਉੱਥੇ ਜਾਣਾ ਚਾਹੁੰਦੀ ਹੈ, ਜਾਣਾ ਚਾਹੁੰਦੀ ਹੈ ਵਾਪਸ। ਤੇ ਭਾਈ ਉਹ ਹੁਣ ਸੰਨ 'ਚ ਦਰਿਆ ਹੈ।
ਅੱਛਾ ਜੀ।
ਤਾਂ ਉਹਨੂੰ ਕਹਿੰਦਾ, ਬੇਟਾ ਚੱਕ ਦੋ ਟੁਕੜੇ ਤਾਂ ਤੂੰ ਲੈ ਜੀਂ ਰੋਟੀ ਦੇ, ਦੋ ਟੁਕੜੇ ਲੈ ਜਾ ਸਿਉਨੇ ਦੇ।
ਆਹ ਮਲਾਹ ਨੂੰ ਦੇ ਦੀਂ ਸਿਉਣਾ, ਤੇ ਜਦੋਂ ਗਾਹਾਂ ਗਈ, ਗਾਹਾਂ ਜਦੋਂ ਤੂੰ ਦਲਵਾਰ 'ਚ ਪਹੁੰਚੇਂਗੀ ਤਾਂ ਜਾ ਕੇ ਆਹ ਦੋ ਟੁਕੜੇ ਆਹ ਮਤਲਬ ਉਹ ਕੂਕਰਾਂ ਨੂੰ ਪਾ ਦੀਂ। ਜਦੋਂ ਤੂੰ ਕੂਕਰਾਂ ਨੂੰ ਪਾਏਂਗੀ, ਤੈਨੂੰ ਉਸ ਦਲਵਾਰ 'ਚ ਲੈ ਜਾਣਗੇ। ਜਦੋਂ ਭਾਈ ਉਹ ਇਸੇ ਤਰੀਕਾ ਕੀਤਾ ਉਹਨੇ, ਜਦੋਂ ਦਰਿਆ ਪਾਰ ਕਰ ਲਿਆ ਤੇ ਮਲਾਹ ਨੂੰ ਸਿਉਣਾ ਦੇ ਤਾ। ਸਿਉਣਾ ਦੇ ਕੇ ਤੇ ਭਾਈ ਮਲਾਹ ਨੇ ਉਹਨੂੰ ਪਾਰ ਕਰਤਾ।
ਅੱਛਾ ਜੀ।
ਪਾਰ ਕਰਤਾ ਤੇ ਗਾਂਹ ਤੁਰੀ ਜਾਂਦੀ ਹੈ। ਗਾਂਹ ਜਾ ਕੇ ਉਹਨੇ ਜਿਹੜੇ ਉਹ ਰੋਟੀ ਦੇ ਦੋ ਟੁਕੜੇ ਸੀ, ਉਹ ਕੂਕਰਾਂ ਨੂੰ ਪਾ ਤੇ ਦੋ ਦੋ। ਜਦੋਂ ਕੂਕਰਾਂ ਨੂੰ ਪਾ ਤਾ ਤੇ ਕੂਕਰ ਉਸ ਦਲਵਾਰ ਤਾਈਂ ਲੈ ਗਏ। ਜਦੋਂ ਉਸ ਦਲਵਾਰ ਤਾਈਂ ਲੈ ਗਏ ਤਾਂ ਗਾਹਾਂ ਕਾਮ ਦੇਵਤਾ ਜਿਹੜਾ ਮਤਲਬ ਉਹ ਤੇ ਆਸ਼ਿਕ ਹੋਇਆ ਸੀ, ਉਹ ਮਤਲਬ ਬੈਠਾ ਹੈ, ਆਪਦੀ ਮਾਂ ਨਾਲ ਹੈ। ਉਹਦੀ ਮਾਂ ਉਹਦੇ ਨਾਲ ਈਰਖਾ ਕਰਦੀ ਹੁੰਦੀ ਸੀ। ਜਦੋਂ ਈਰਖਾ ਕਰਦੀ ਕਰਦੀ ਤੇ ਭਾਈ ਉਹ ਆਪਦੀ ਮਾਂ ਨਾਲ ਉਹਨੂੰ ਨਾ ਬੁਲਾ ਸਕਿਆ। ਨਾ ਬੁਲਾ ਸਕਿਆ ਉਹਨੂੰ। ਭਾਈ ਭਾਲ ਕਰਦੀ ਕਰਦੀ ਉੱਥੇ ਪਹੁੰਚੀ, ਉਹਨੂੰ ਪਤਾ ਤਾਂ ਨਾ ਲੱਗੇ ਵੀ ਆਹੀ ਆ ਉਹ, ਕਿਉਂਕਿ ਉਹਦਾ ਮੁੱਖ ਤਾਂ ਵੇਖਿਆ ਨਹੀਂ ਸੀ। ਜੇ ਮੁੱਖ ਵੇਖ ਲੈਂਦੀ ਤਾਂ ਉਹ ਪਛਾਣ ਲੈਂਦੀ। ਉਹਨੇ ਸੋਚ ਲਿਆ ਵੀ ਇਹ ਈਸਾ ਮੈਨੂੰ ਭਾਲਦੀ ਫਿਰਦੀ ਹੈ। ਭਾਲਦੀ ਫਿਰਦੀ ਹੈ ਤੇ ਭਾਈ ਉਹ ਲਬਜਨ ਕਰਦੇ ਕਰਦੇ ਬਹੁਤ ਦੂਰ ਤੱਕ ਚਲੇ ਗਏ। ਚਲੇ ਗਏ ਤਾਂ ਉਹਨੇ ਵੇਖਿਆ, ਵੇਖ ਕੇ ਅੱਗਾ ਪਿੱਛਾ ਤਾਂ ਉਹਨੇ ਈਸਾ ਨੂੰ ਕਿਹਾ ਵੀ ਈਸਾ, ਵੀ ਮੈਂ ਉਹ ਬੰਦਾ ਹਾਂ ਜਿਹੜਾ ਤੈਥੋਂ ਲੋਪ ਹੋਇਆ ਸੀ ਆਪਦੀ ਮਾਂ ਤੋਂ ਪਾਸੇ। ਜਦੋਂ ਉਹ ਉਸ ਨਾਲ ਮਤਲਬ ਚੰਗਾ ਰਹਿਣ ਬਹਿਣ ਲੱਗ ਗਈ ਤਾਂ ਉਹ ਸੋਚਣ ਲੱਗ ਗਈ, ਚੰਗਾ ਮਹਿਲ ਸਾਰਾ ਕੁਛ ਉਹੀ ਮਤਲਬ ਵਰਤਾਓ ਕਰੇ। ਤਾਂ ਉਹ ਪਹਾੜੀ ਤੇ ਫੇਰ ਲੈ ਗਿਆ। ਪਹਾੜੀ ਤੇ ਲਿਜਾ ਕੇ ਚੰਗਾ ਮਹਿਲ ਤੇ ਉਸੇ ਤਰ੍ਹਾਂ ਗੁਪਤ ਸੀਨ ਕਰਿਆ ਕਰਨ। ਤਾਂ ਇੱਕ ਦਿਨ ਕੀ ਹੋਇਆ, ਉਹਨੂੰ ਦੇਵਤਾ ਪੁਰੀ ਨੇ, ਮਤਲਬ ਉਹਨੂੰ ਕਾਮ ਦੇਵਤਾ ਨੂੰ ਸੱਦਿਆ, ਤਾਂ ਉਹ ਤੋਂ ਰਾਤ ਨੂੰ ਆਇਆ ਨਾ ਗਿਆ। ਉਹ ਰਾਤ ਨੂੰ ਆਇਆ ਨਾ ਗਿਆ ਤਾਂ ਉੱਥੇ ਮਤਲਬ ਜਾਨਵਰ ਪੈਂਦੇ ਹੁੰਦੇ ਸੀ, ਉਹ ਜਾਨਵਰਾਂ ਤੋਂ ਲੋਪ ਹੋ ਗਈ। ਜਦੋਂ ਲੁਕਦੀ ਲੁਕਦੀ ਆਪਦੀ ਜਾਨ ਬਚਾਉਂਦੀ ਤਾਂ ਜਿਹੜੀਆਂ ਉਹਦੀਆਂ ਦੋਨੇ ਭੈਣਾਂ ਸੀ, ਉਹ ਮਗਰ ਲੱਗੀਆਂ ਹੋਈਆਂ ਸੀ। ਜਿਉਂ ਭਾਲਦੀਆਂ ਭਾਲਦੀਆਂ ਉੱਥੇ ਪਹੁੰਚ ਗਈਆਂ। ਜਦੋਂ ਪਹੁੰਚ ਗਈਆਂ, ਉਹਨੂੰ ਕਹਿੰਦੀਆਂ ਵੀ ਮਹਿਲ ਤਾਂ ਤੇਰਾ ਲੋਪ ਹੋ ਗਿਆ ਸੀ। ਉਹ ਕਹਿੰਦੀ ਵੀ ਤੈਨੂੰ ਕੀ ਪਤਾ ਹੈ, ਮੇਰਾ ਮਹਿਲ ਤਾਂ ਲੋਪ ਹੋਇਆ ਹੀ ਨਹੀਂ ਸੀ। ਉਹ ਮਤਲਬ ਝੂਠ ਬੋਲੀ ਸੁੰਦਰਤਾ ਪਰੀ। ਜਦੋਂ ਭਾਈ ਉਹ ਫੇਰ ਮਤਲਬ ਮਰਦ ਨਾਲ ਲੱਗ ਕੇ ਜਿਹੜਾ ਹੁਸਨ ਸੀ ਪਰੀ ਦਾ, ਉਹ ਖਤਮ ਹੋਣ ਲੱਗਾ। ਉਹ ਉਹਨੂੰ ਕਹਿੰਦੀ ਵੀ ਐਤਕਾਂ ਕਰਕੇ ਤੇਰਾ ਰੂਪ ਖਤਮ ਹੁੰਦਾ ਜਾਂਦਾ ਹੈ, ਹੁਣ ਇਹਦਾ ਕੋਈ ਉਪਾਅ ਕਰ। ਉਹਨੂੰ ਹੁਣ ਪਤਾ ਸੀ ਉਸੇ ਤੱਕ ਫੇਰ ਕਰਿਆ ਉਹਨੇ ਭਾਈ, ਦੋ ਟੁਕੜੇ ਰੋਟੀ ਦੇ ਲਏ, ਦੋ ਟੁਕੜੇ ਸਿਉਨੇ ਦੇ ਲਏ। ਸਿਉਨੇ ਦੇ ਲੈ ਕੇ ਤਾਂ ਉਹ ਮਲਾਹ ਕੋਲੇ ਗਈ। ਜਦੋਂ ਮਲਾਹ ਕੋਲੇ ਗਈ ਤਾਂ ਮਲਾਹ ਨੇ ਭਾਈ ਉਹਨੂੰ ਜਾ ਕੇ ਮਤਲਬ ਦਰਿਆ ਪਾਰ ਕਰਾ ਤਾ। ਜਦੋਂ ਦਰਿਆ ਪਾਰ ਕਰਾ ਤਾ ਤੇ ਗਾਹਾਂ ਗਈ ਤਾਂ ਕੂਕਰ ਬੈਠੇ ਦਲਵਾਰ ਅੱਗੇ, ਉਹਨਾਂ ਨੂੰ ਟੁਕੜੇ ਪਾ ਤੇ। ਉਹਨਾਂ ਨੇ ਚੱਕ ਕੇ ਭਾਈ ਦੇਵਤਿਆਂ ਤੇ ਪੇਸ਼ ਕਰਤੀ। ਜਦੋਂ ਦੇਵਤਿਆਂ ਤੇ ਪੇਸ਼ ਕਰਤੀ, ਦਰਬਾਰ ਵਿੱਚ ਪੇਸ਼ ਕਰਤੀ, ਤਾਂ ਉਹਨੇ ਕਹਿੰਦੇ, "ਮੰਗ ਬੇਟਾ, ਕੀ ਮੰਗਦੀ ਐ?" ਕਹਿੰਦੀ, "ਮਹਾਰਾਜ, ਮੈਂ ਇਸ ਤੱਕਾਂ ਕਰਕੇ ਆਪਦਾ ਰੂਪ ਗੁਆ ਚੁੱਕੀ ਐ, ਤਾਂ ਮੈਨੂੰ ਰੂਪ ਦਿੱਤਾ ਜਾਵੇ।" ਉਹਨਾਂ ਨੇ ਚੱਕ ਕੇ ਉਹਨੂੰ ਪਰੀ ਦਾ ਰੂਪ ਦੇ ਤਾ। ਜਦੋਂ ਪਰੀ ਦਾ ਰੂਪ ਦੇ ਤਾ ਤਾਂ ਉਹ ਭਾਈ ਉਹਦੇ ਨਾਲ ਉਹ ਕਹਿੰਦੇ, "ਭਾਈ ਬੇਟਾ, ਤੂੰ ਇਸ ਤੱਕਾਂ ਕਰਕੇ ਮਾਨਸ ਦੇਹ ਨਾਲ ਸ਼ਾਦੀ ਕਰਾ ਲਈ, ਕਾਮ ਦੇਵਤਾ ਨਾਲ ਸ਼ਾਦੀ ਕਰਾ ਲਈ, ਤੇਰਾ ਰੂਪ ਅਸੀਂ ਹੁਣ ਦੇ ਨਹੀਂ ਸਕਦੇ। ਇੱਕ ਵਾਰੀ ਤੈਨੂੰ ਦੇ ਤਾ, ਦੁਬਾਰਾ ਤੈਨੂੰ ਦੇ ਨਹੀਂ ਸਕਦੇ।" ਉਹ ਕਹਿੰਦੀ, "ਜੀ, ਮੈਂ ਇਸ ਤੋਂ ਮਤਲਬ ਪਰੀ ਦਾ ਰੂਪ ਤੁਸੀਂ ਮੈਥੋਂ ਦੇ ਕੇ ਖੋਹਨੇ ਆ।" ਉਹ ਕਹਿੰਦੇ, "ਬੇਟਾ, ਤੈਨੂੰ ਇੱਕ ਵਾਰੀ ਦੇ ਤਾ, ਹੁਣ ਨਾ ਤੂੰ ਦੁਬਾਰਾ ਆਈਂ।" ਚੱਲ ਭਾਈ, ਉੱਥੋਂ ਜਿਉਂ ਚੱਲੀ ਉਹ ਤੇ ਕਾਮ ਦੇਵਤਾ ਕੋਲੇ ਆ ਗਈ। ਕਾਮ ਦੇਵਤਾ ਨੇ ਕੀ ਕੀਤਾ, ਉਹਨੂੰ ਚੱਕ ਕੇ ਜਦੋਂ ਪਰੀ ਦਾ ਰੂਪ ਦੇ ਤਾ ਤੇ ਉਹਦੀ ਮਾਂ ਜਿਹੜੀ ਉਹਦੇ ਨਾਲ ਈਰਖਾ ਕਰਦੀ ਸੀ, ਉਹਨੇ ਹੁਣ ਉਹ ਦੋਨੇ ਈਰਖਾ ਕਰਨੋਂ ਹਟ ਗਈ। ਈਰਖਾ ਕਰਨੋਂ ਹਟ ਗਈ ਤੇ ਭਾਈ ਉਹ ਭਾਈ ਉਹਨੂੰ ਕਹਿੰਦੀ ਵੀ ਤੈਨੂੰ ਪਰੀ ਦਾ ਰੂਪ ਦੇ ਤਾ ਤੇ ਤੂੰ ਹੁਣ। ਹੁਣ ਉਹ ਦੋਨੇ ਨੂੰਹ ਸੱਸ ਬਣ ਗਈਆਂ। ਜਦੋਂ ਨੂੰਹ ਸੱਸ ਬਣ ਗਈਆਂ ਤੇ ਭਾਈ ਲੈ ਕੇ ਉਹਨੂੰ ਮਾਤ ਲੋਕ ਤੇ ਚਲਿਆ ਗਿਆ। ਜਦੋਂ ਮਾਤ ਲੋਕ ਤੇ ਚਲਿਆ ਗਿਆ, ਜਾ ਕੇ ਕਾਮ ਦੇਵਤਾ ਨੇ ਭਾਈ ਸਰੂਰ ਕੀਤਾ ਤੇ ਉਹਨੂੰ ਬੱਚਾ ਪੈਦਾ ਹੋਇਆ। ਜਦੋਂ ਬੱਚਾ ਪੈਦਾ ਹੋਇਆ, ਬੱਚਾ ਇੱਕ ਐਡਾ ਸ਼ਕਤੀਸ਼ਾਲਾ ਪੈਦਾ ਹੋਇਆ ਕਿ ਉਹ ਬਹੁਤ ਹੀ ਉੱਤਮ ਕੰਮ ਕਰਿਆ ਕਰੇ, ਮਤਲਬ ਜੇ ਰਾਜਿਆਂ ਵਾਲੇ ਕੰਮ ਕਰਿਆ ਕਰੇ। ਇੱਕ ਦਿਨ ਕੀ ਹੋਇਆ, ਉਹਨੂੰ ਆਪਦੇ ਮਾਤਾ ਨੂੰ ਕਹਿੰਦਾ ਵੀ ਮੈਨੂੰ ਘੋੜਾ ਲੈ ਕੇ ਦੇ। ਉਹ ਕਹਿੰਦੀ, "ਪੁੱਤਰ, ਇਸ ਤੱਕਾਂ ਕਰਕੇ ਤੂੰ ਘੋੜਾ ਕਰਨਾ ਕੀ ਹੈ? ਤੇਰੀ ਛੋਟੀ ਉਮਰ ਹੈ, ਜੇ ਮੈਂ ਤੈਨੂੰ ਘੋੜਾ ਲੈ ਤਾ, ਤੂੰ ਅੱਗੇ ਨਹੀਂ ਇਸ ਤੱਕਾਂ ਵਸਤ ਵਰਤਦਾ ਤੇ ਤੂੰ ਤਾਂ ਜਮਾਂ ਹੀ ਨਹੀਂ ਵੜਨਾ ਘਰੇ।" ਕਹਿੰਦਾ, "ਨਾ ਮਾਂ, ਮੈਂ ਘੋੜੇ ਬਿਨਾਂ ਬਚ ਨਹੀਂ ਸਕਦਾ। ਸਾਰੀ ਦਿਹਾੜੀ ਮੈਂ ਪੈਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਘੋੜਾ ਲੈ ਕੇ ਦੇ।" ਜਦੋਂ ਉਹਦੀ ਮਾਂ ਨੇ ਉਹਨੂੰ ਘੋੜਾ ਲੈ ਕੇ ਦੇ ਤਾ, ਉਹਦੇ ਮਤਲਬ ਕਾਮ ਦੇਵਤਾ ਦੇ ਗੁੱਸੇ ਹੋਣ ਤੇ ਵੀ, ਤਾਂ ਉਹ ਜਾਇਆ ਕਰੇ ਮਤਲਬ ਜੰਗਲਾਂ ਵਿੱਚ। ਜੰਗਲਾਂ ਵਿੱਚ ਜਾਇਆ ਕਰੇ, ਸੈਰ ਕਰਿਆ ਕਰੇ। ਇੱਕ ਦਿਨ ਕੀ ਕਰਿਆ, ਸ਼ਿਕਾਰ ਖੇਡਦਾ ਖੇਡਦਾ, ਮਤਲਬ ਤੀਰ ਕਮਾਨ ਚਲਾਉਂਦਾ ਚਲਾਉਂਦਾ, ਤਾਂ ਇੱਕ ਮਤਲਬ ਮਿਰਗ ਦੇ ਮਗਰ ਲੱਗ ਗਿਆ। ਜਦੋਂ ਮਿਰਗ ਦੇ ਮਗਰ ਲੱਗ ਗਿਆ, ਮਿਰਗ ਨੇ ਭਾਈ ਉਹਨੂੰ ਚੱਕ ਕੇ ਛਾਲ ਮਾਰੀ ਤੇ ਟੱਪ ਗਿਆ। ਬਥੇਰਾ ਮਗਰੇ ਘੋੜਾ ਫੇਰ ਦਵਲਤਾ। ਰਾਤ ਪੈ ਗਈ, ਉਹਦੀ ਮਾਂ ਲੜੇ। ਜਦੋਂ ਰਾਤ ਨੂੰ ਆਇਆ, ਅਗਲੇ ਦਿਨ ਫੇਰ ਚੱਕਿਆ ਤੀਰ ਕਮਾਨ ਤੇ ਭਾਈ ਫੇਰ ਜੰਗਲ ਨੂੰ ਤੁਰ ਗਿਆ। ਜਦੋਂ ਜੰਗਲ ਨੂੰ ਤੁਰ ਗਿਆ ਤੇ ਮਿਰਗਾਂ ਦੀ ਡਾਰ 'ਚ ਜਾ ਵੜਿਆ। ਜਦੋਂ ਡਾਰ ਮਿਰਗਾਂ ਦੀ ਦੇਖੀ ਤਾਂ ਮਗਰੇ ਤੀਰ ਕਮਾਨ ਫੇਰ ਚੱਕ ਲਿਆ। ਤੀਰ ਕਮਾਨ ਚਲਾਉਂਦਾ ਤੁਰਿਆ ਜਾਂਦਾ, ਚਲਾਉਂਦਾ ਤੁਰਿਆ ਜਾਂਦਾ ਤਾਂ ਇੱਕ ਤੀਰ ਨਾ ਕੁਦਰਤ ਮਾਲਕ ਦੀ ਉਸ ਬੋਹੜ 'ਚ ਵੱਜੀ ਜਿੱਥੇ ਇੱਕ ਰਾਸ਼ਕ ਰਹਿੰਦਾ ਸੀ। ਜਦੋਂ ਰਾਸ਼ਕ ਦੇ ਕੋਲ ਪਹੁੰਚਿਆ ਤਾਂ ਰਾਸ਼ਕ ਨੇ ਉਹਨੂੰ ਚੱਕ ਕੇ ਆਪਦੇ ਕਬਜ਼ੇ ਕਰ ਲਿਆ। ਕਬਜ਼ੇ ਕਰਕੇ ਤੇ ਉਹਨੂੰ ਭਾਈ ਮਤਲਬ ਦਰਖਤਾਂ ਦੇ ਝੁੰਡ ਵਿੱਚ ਕੈਦ ਕਰ ਲਿਆ। ਕੈਦ ਕਰਕੇ ਘੋੜਾ ਤਾਂ ਉਹਦਾ ਪਾਸੇ ਕਰਤਾ। ਆਪ ਉਹਨੂੰ ਹੁਣ ਤੇਲ ਦਾ ਕੜਾਹਾ ਤੱਤਾ ਕਰੀ ਜਾਂਦਾ ਹੈ। ਜਦੋਂ ਤੇਲ ਦਾ ਕੜਾਹਾ ਤੱਤਾ ਕਰੀ ਜਾਂਦਾ ਤੇ ਉਹ ਹੁਣ ਕਹਿੰਦਾ ਵੀ ਇਹ ਕੀ ਕਰਦਾ ਹੈ? ਪੁੱਛਦਾ, ਬੰਨ੍ਹਿਆ ਵਾ। ਕਹਿੰਦਾ ਵੀ ਤੇਲ ਦਾ ਕੜਾਹਾ ਤੱਤਾ ਕਰਦਾ, ਤੈਨੂੰ ਭੁੰਨ ਕੇ ਖਾਊਂਗਾ। ਕਹਿੰਦਾ, ਯਾਰ ਇਉਂ ਨਾ ਕਰ, ਮੈਂ ਮਾਪਿਆਂ ਦਾ ਇਕੱਲਾ ਵੀ ਪੁੱਤਰ ਐ। ਕਹਿੰਦਾ ਫੇਰ? ਕਹਿੰਦਾ ਫੇਰ ਕੀ? ਕਹਿੰਦਾ ਯਾਰ ਮੈਂ 4 ਦਿਨ ਦਾ ਭੁੱਖਾ ਐ ਤੇ ਕਹਿੰਦਾ ਜੇ ਮੈਂ ਤੇਰੀ ਭੁੱਖ ਲਾਹ ਦਿਆਂ? ਕਹਿੰਦਾ ਕਾਸ ਨਾ। ਕਹਿੰਦਾ ਤੂੰ ਮੈਨੂੰ ਛੱਡ ਕੇ ਦੇਖ, ਮੈਂ ਭੁੱਖ ਲਾਹ ਦੂੰ ਤੇਰੀ। ਕਹਿੰਦਾ ਨਾ ਬਈ, ਮੈਨੂੰ ਤਾਂ ਅੱਗੇ ਮਤਲਬ ਬਹੁਤ ਦਿਨਾਂ ਪਿੱਛੋਂ ਮਤਲਬ ਰਾਸ਼ਨ ਮਿਲਿਆ, ਤੇਲ ਮੇਰਾ ਤੱਤਾ ਹੋਇਆ ਪਿਆ, ਵਿੱਚ ਸਿੱਟਣ ਵਾਲਾ ਤੈਨੂੰ। ਉਹਨੂੰ ਭਾਈ ਆਪਦੀ ਮਾਂ ਨੂੰ ਯਾਦ ਕਰਿਆ। ਉਹਦੀ ਮਾਂ ਸ਼ਕਤੀਸ਼ਾਲੀ ਸੀ। ਜਦੋਂ ਸ਼ਕਤੀਸ਼ਾਲੀ, ਉਹਦਾ ਪਿਓ ਵੀ ਸ਼ਕਤੀਸ਼ਾਲਾ ਸੀ। ਜਦੋਂ ਉਹਨੇ ਯਾਦ ਕਰਿਆ ਤੇ ਉਹਦੀ ਮਾਂ ਮਤਲਬ ਜਦੋਂ ਯਾਦ ਕਰਿਆ ਪਹੁੰਚ ਗਈ। ਪਹੁੰਚ ਗਈ ਤਾਂ ਜਦੋਂ ਉਹਨੇ ਚੱਕ ਕੇ ਮਤਲਬ ਤੇਲ 'ਚ ਸਿੱਟਿਆ, ਜਦੋਂ ਤੇਲ 'ਚ ਸਿੱਟਿਆ ਤੇ ਭਾਈ ਉਹ ਤੇਲ ਉੱਤੋਂ ਬੈਠੀ ਉਹਨੇ ਮਾਰੀ, ਮਤਲਬ ਤੇਲ ਠੰਡਾ ਹੋ ਗਿਆ। ਜਦੋਂ ਉਹਨੇ ਵੇਖਿਆ ਚਾਰ ਚੁਫੇਰਾ ਵੀ ਆਹ ਕੀ ਗੱਲ ਹੋਈ ਯਾਰ, ਮੈਨੂੰ ਤਾਂ 2 ਦਿਨ ਹੋ ਗਏ ਤੇਲ ਤੱਤਾ ਕਰੀ ਜਾਂਦੇ ਨੂੰ ਤੇ ਤੇਲ ਠੰਡਾ ਹੋ ਗਿਆ। ਉਹਨੇ ਅੱਗਾ ਪਿੱਛਾ ਦੇਖਿਆ, ਜਦੋਂ ਦੇਖਿਆ ਤੇ ਉਹਨੇ ਜਦੋਂ ਤਾਹਾਂ ਝਾਤੀ ਮਾਰੀ ਤੇ ਤਾਹਾਂ ਬੈਠੀ। ਜਦੋਂ ਬੈਠੀ ਬੈਠੀ ਉੱਥੇ ਵੇਖੀ ਜਾਂਦੀ ਹੈ, ਵੇਖੀ ਜਾਂਦੀ ਹੈ, ਤਾਂ ਉਹਨੂੰ ਵੇਖ ਕੇ ਰਾਸ਼ਕ ਹੈਰਾਨ ਹੋ ਗਿਆ। ਉਹਨੂੰ ਕਹਿੰਦੀ ਵੀ ਤੂੰ, ਰਾਸ਼ਕ ਪੁੱਛਦਾ ਵੀ ਤੂੰ ਇੱਥੇ ਕਿਵੇਂ? ਉਹ ਕਹਿੰਦੀ ਵੀ ਜਿਹਨੂੰ ਤੂੰ ਬੰਨ੍ਹੀ ਬੈਠਾ, ਇਹ ਮੇਰਾ ਬੇਟਾ ਹੈ।
ਇਹਨੂੰ ਛੱਡ ਦੇ। ਉਹ ਕਹਿੰਦਾ ਵੀ ਇਹਦੀ ਛੱਡਣ ਬਦੌਲਤ ਮੈਨੂੰ ਖੁਰਾਕ, 4 ਦਿਨ ਦਾ, 5 ਦਿਨ ਦਾ ਭੁੱਖਾ ਮੈਂ, ਤੇ ਮੇਰੀ ਪੇਟ ਪੂਜਾ ਕੌਣ ਕਰੂਗਾ? ਉਹ ਕਹਿੰਦੀ ਵੀ ਇਸ ਗੱਲ ਦੀ ਮੇਰੀ ਤੇਰੀ ਸ਼ਰਤ ਰਹਿ ਗਈ। ਮੈਂ ਇਸ ਤੱਕਾਂ ਕਰਕੇ ਦੇਵਤਾ ਪਰੀ ਐ, ਮੈਂ ਮਤਲਬ ਕਰ ਤਾਂ ਸਕਦੀ ਨਹੀਂ ਇਹ ਕੁਛ, ਪਰ ਗੱਲ ਇੰਨੀ ਹੈ ਵੀ ਮੈਂ ਤੈਨੂੰ ਖਾਣ ਵਾਸਤੇ ਕੁਛ ਨਾ ਕੁਛ ਪ੍ਰਬੰਧ ਕਰੂੰਗੀ। ਉਹਨੇ ਭਾਈ ਜਦੋਂ ਉਹਨੂੰ ਛੱਡਤਾ, ਛੱਡਤਾ ਤੇ ਕਾਮ ਦੇਵਤਾ ਨੇ ਜਿਉਂ ਚੱਕਿਆ, ਮਤਲਬ ਆਪਦਾ ਘੋੜਾ ਖੋਲ੍ਹਿਆ, ਖੋਲ੍ਹ ਕੇ ਘੋੜੇ ਤੇ ਚੜ੍ਹ ਕੇ ਤੇ ਭਾਈ ਸ਼ਿਕਾਰ ਨੂੰ ਫੇਰ ਚੜ੍ਹ ਗਿਆ। ਜਦੋਂ ਚੜ੍ਹ ਗਿਆ ਤਾਂ ਇੱਕ ਰਾਸ਼ਕ, ਮਤਲਬ ਰਿੱਛ ਬੈਠਾ ਮਿਲ ਗਿਆ। ਰਿੱਛ ਦੇ ਪਾੜੇ ਚੋਂ ਬਚਦਾ ਤਾਂ ਅਗਾਂਹ ਸ਼ੇਰ ਮਿਲ ਗਿਆ। ਸ਼ੇਰ ਦੇ ਪਾੜੇ ਚੋਂ ਬਚਦਾ ਬਚਦਾ ਭਾਈ ਜਦੋਂ ਸ਼ੇਰ ਨੇ ਪੰਜਾ ਸਿੱਟਿਆ ਤਾਂ ਉਹਨੇ ਤੀਰ ਕਮਾਨ ਚਲਾਇਆ, ਸ਼ੇਰ ਫੱਟੜ ਹੋ ਗਿਆ। ਸ਼ੇਰ ਫੱਟੜ ਹੋ ਗਿਆ। ਜਦੋਂ ਫੱਟੜ ਹੋਇਆ, ਸ਼ੇਰ ਡਿੱਗਿਆ ਪਿਆ ਤਾਂ ਉਹ ਚੱਕ ਕੇ ਪੈਰ ਨਾਲ ਤੀਰ ਕਮਾਨ ਕੱਢ ਨਾ ਤੀਰ ਕੱਢਣ ਗਿਆ ਤਾਂ ਸ਼ੇਰ ਉਹਨੂੰ ਮਤਲਬ ਫੱਟੜ ਕਰ ਦਿੰਦਾ ਪੰਜਾ ਨਾਲ। ਪੰਜਾ ਨਾਲ ਫੱਟੜ ਕਰ ਦਿੰਦਾ ਤਾਂ ਉਹਨੇ ਤੀਰ ਕੱਢਿਆ, ਕੱਢ ਕੇ ਤੀਰ ਤੇ ਮਤਲਬ ਘੋੜੇ ਤੇ ਸਵਾਰ ਹੋ ਕੇ ਜਿਉਂ ਚੱਲਿਆ, ਜੰਗਲ ਦੇ ਵਿੱਚ ਫੇਰ ਵੜ ਗਿਆ। ਉਹਨੇ ਇੱਕ ਮਿਰਗ ਨੂੰ ਮ੍ਰਿਤੂ ਕਰਾਰ ਦੇ ਦਿੱਤਾ, ਮਿਰਗ ਦੇ ਤੀਰ ਚਲਾਇਆ ਤੇ ਮਿਰਗ ਮਰ ਗਿਆ। ਜਦੋਂ ਮਿਰਗ ਮਰ ਗਿਆ ਤਾਂ ਉਹਨੇ ਉਹਨੂੰ ਚੱਕ ਕੇ ਉਸ ਰਾਸ਼ਕ ਕੋਲੇ ਲਿਆਇਆ, ਜਿਹੜੇ ਰਾਸ਼ਕ ਨੇ ਉਹਨੂੰ ਬੰਨ੍ਹਿਆ ਸੀ। ਜਦੋਂ ਲਿਆਇਆ, ਉਹ ਰਾਸ਼ਕ ਨੇ ਭਾਈ ਉਹਦੀ ਖਲੜੀ ਲਾਹੀ, ਉਹਦਾ ਮਤਲਬ ਤੇਲ ਤੱਤਾ ਕਰਿਆ। ਤੱਤਾ ਕਰਕੇ ਉਹਨੇ ਜਦੋਂ ਐਨ ਭਰਪੂਰ ਹੋ ਗਿਆ, ਉਹਨੂੰ ਕਹਿੰਦਾ, ਬੇਟਾ ਮੰਗ, ਕੀ ਮੰਗਦਾ ਹੈ? ਉਹ ਕਹਿੰਦਾ, ਤੇਰਾ ਦਿੱਤਾ ਸਭ ਕੁਛ ਹੈ। ਉਹ ਕਹਿੰਦਾ, ਮੰਗ ਲੈ ਜੋ ਕੁਛ ਮੰਗਣਾ ਹੈ। ਕਹਿੰਦਾ, ਕੀ ਦੇ ਦੇਂਗਾ? ਕਹਿੰਦਾ, ਮੈਂ ਤੈਨੂੰ ਤਿੰਨ ਲੋਕ ਦਾ ਰਾਜਾ ਬਣਾ ਦਿਆਂ? ਕਹਿੰਦਾ, ਨਾ ਬਈ। ਕਹਿੰਦਾ, ਹੈਂ, ਐਡੀ ਪਾਵਰ? ਕਹਿੰਦਾ, ਹਾਂ, ਮੇਰੀ ਇੰਨੀ ਪਾਵਰ ਹੈ। ਕਹਿੰਦਾ, ਇਉਂ ਗੱਲ ਹੈ ਵੀ ਤੈਨੂੰ ਤਿੰਨ ਲੋਕਾਂ ਦੇ ਰਾਜਿਆਂ ਦੀ ਮਾਇਆ ਦੇ ਦਿੰਦਾ, ਤੂੰ ਸਾਰੀ ਉਮਰ ਡੋਲੇਂਗਾ ਨਹੀਂ। ਉਹ ਭਾਈ ਉਹਨੂੰ ਲੈ ਕੇ ਹੇਠਲੇ ਪਿਆਲ ਚਲਿਆ ਗਿਆ। ਹੇਠਲੇ ਪਿਆਲ ਚਲਿਆ ਗਿਆ ਤਾਂ ਉਹਨੇ ਦੇਖਿਆ ਹੀਰੇ ਮੋਤੀ ਜਵਾਹਰ, ਉਹਨੇ ਚੱਕ ਕੇ ਉਹਦੀ ਝੋਲੀ ਪਾ ਤੇ। ਝੋਲੀ ਪਾ ਤੇ ਤਾਂ ਉਹਨੂੰ ਕਹਿੰਦਾ, ਜਾ। ਉਹਨੂੰ ਕਹਿੰਦਾ, ਮੈਂ ਜਾਊਂ ਕਿਸ ਸ਼ਕਤੀ ਨਾਲ? ਉਹ ਕਹਿੰਦਾ, ਜਿਸ ਸ਼ਕਤੀ ਨਾਲ ਤੈਨੂੰ ਬਾਹਰ ਕੱਢੂੰਗਾ, ਜਿਸ ਸ਼ਕਤੀ ਨਾਲ ਅੰਦਰ ਲਿਆਂਦਾ, ਤੈਨੂੰ ਬਾਹਰ ਵੀ ਕੱਢੂੰਗਾ।
ਹੁਣ ਉਹ ਬੋਹੜ ਦੇ ਮੁੱਢਾਂ ਵਿੱਚ ਦੀ ਨਿਕਲਣਾ ਸੀ। ਉਹ ਭਾਈ ਦੋਨੇ ਜਣੇ ਤੁਰੇ ਆਉਂਦੇ ਹੇਠ ਉੱਤੇ, ਮਗਰ ਉਹ ਆ ਮੂਹਰੇ ਰਸ਼ਕ ਹੈ। ਤੁਰੇ ਆਉਂਦੇ ਆ ਤੇ ਤੁਰੇ ਆਣ ਕੇ ਉਹਨੂੰ ਕਹਿੰਦਾ ਵੀ ਗੱਲ ਇੱਕ ਸੁਣ ਲਾ, ਇੱਕ ਹੋਰ ਗੱਲ ਆ, ਮੈਨੂੰ ਰਾਸ਼ਨ ਦੋ ਤਿੰਨਾਂ ਦਿਨਾਂ ਦਾ ਇਕੱਠਾ ਕਰ ਜਾ। ਕਹਿੰਦਾ ਵੀ ਹੁਣ ਉਹਨੂੰ ਹੀਰੇ ਮੋਤੀ ਦਿੱਤੇ ਵੇ ਸੀ। ਉਹ ਭਾਈ ਪੈ ਗਿਆ ਉਹਨੂੰ। ਜਦੋਂ ਪੈ ਗਿਆ ਤੇ ਚੱਕ ਕੇ ਜਿਉਂ ਚੱਲਿਆ ਜੰਗਲ ਦੇ ਵਿੱਚ, ਜੰਗਲੀ ਜਾਨਵਰ ਲਿਆ ਕੇ ਸੂਰ ਮਾਰ ਕੇ ਸਿੱਟ ਤੇ ਦੋ, ਇੱਕ ਮਤਲਬ ਚੱਕ ਕੇ ਉਹਨੂੰ ਦੇਤਾ, ਹਰਨ ਦੇਤਾ। ਜਦੋਂ ਭਾਈ ਆਣ ਕੇ ਦੇਤਾ ਤਾਂ ਉਹਨੇ ਉਹਨੂੰ ਯਾਦ ਕਰਤਾ। ਜਦੋਂ ਯਾਦ ਕਰਤਾ, ਆਪਦੇ ਘਰੇ ਆ ਗਿਆ। ਘਰੇ ਆਣ ਕੇ ਉਹਦੀ ਮਾਂ ਭਾਈ ਉਹਨੂੰ ਲੜਨ ਲੱਗ ਗਈ ਵੀ ਆਪਾਂ ਤਾਂ ਇੱਕ ਦੇਵਤਾ ਰੂਪ ਆ, ਤੂੰ ਤਾਂ ਇਹ ਪਾਪ ਕਰਨਾ ਸ਼ੁਰੂ ਕਰ ਲਿਆ। ਇਹ ਤਾਂ ਤੈਨੂੰ ਮੈਂ ਕੀ ਆਖਿਆ ਸੀ ਵੀ ਤੈਨੂੰ ਘੋੜਾ ਨਹੀਂ ਲੈ ਕੇ ਦੇਣਾ। ਜਦੋਂ ਭਾਈ ਦੋਨਾਂ ਮਾਂ ਪੁੱਤਾਂ 'ਚ ਕਲੇਸ਼ ਖੜ੍ਹਾ ਹੋ ਗਿਆ ਤੇ ਮਾਂ ਉਹਨੂੰ ਕਹਿੰਦੀ ਵੀ ਘੋੜਾ ਬੰਨ੍ਹ ਦੇ ਇੱਥੇ। ਉਹ ਕਹਿੰਦਾ, ਮਾਂ, ਮੈਂ ਘੋੜੇ ਬਿਨਾਂ ਸਾਰ ਨਹੀਂ ਸਕਦਾ। ਉਹ ਕਹਿੰਦੀ, ਪੁੱਤ ਨਹੀਂ, ਤੂੰ ਤਾਂ ਪਾਪ ਕਰਨ ਲੱਗ ਗਿਆ। ਆਪਾਂ ਦੇਵਤਾ ਲੋਕ ਕਚਹਿਰੀ ਜਾਂਦੇ ਆ, ਆਪਣੇ ਵਾਸਤੇ ਪਾਪ ਸੋਭਾ ਨਹੀਂ ਦਿੰਦਾ। ਤੂੰ ਆਪ ਖੁਦ ਕਾਮ ਦੇਵਤਾ ਹੈ, ਤੇਰੇ ਵਾਸਤੇ ਤਾਂ ਊਂ ਹੀ ਨਹੀਂ ਸੋਭਾ ਦਿੰਦਾ। ਜਦੋਂ ਭਾਈ ਇਹ ਗੱਲ ਕਹੀ ਤਾਂ ਉਹਦੀ ਮਾਂ ਦੀ ਆਪਦੀ ਮਰਜ਼ੀ ਅਲੋਪ ਕਰਦਾ ਹੈ। ਬਸ।